Punjab State Forest Development Corporation Limited, ਜਿਹਨੂੰ ਪੰਜਾਬ ਰਾਜ ਵਣ ਵਿਕਾਸ ਨਿਗਮ ਲਿਮਟਿਡ ਵੀ ਕਿਹਾ ਜਾਂਦਾ, ਇਸ ਮਹਿਕਮੇ ਦੇ ਵਿੱਚ ਕੰਮ ਕੀ ਹੁੰਦਾ ਕਿ ਜੰਗਲਾਤ ਨੂੰ ਜਾਂ ਤੇ ਵਧਾਉਣਾ ਜਾਂ ਫਿਰ ਉਹ ਦਰਖਤਾਂ ਦੀ ਕਟਾਈ ਕਰਨਾ ਜਿਹੜੇ ਕਿਸੇ ਪ੍ਰੋਜੈਕਟ ਦੇ ਅਧੀਨ ਆ ਜਾਂਦੇ ਆ। ਭਾਵ ਕਿ ਜੇ ਕਿਤੋਂ ਸੜਕ ਕੱਢਣੀ ਆ ਤਾਂ ਉਹਦੇ ਲਈ ਜਿਹੜੀ ਫਿਰ ਦਰਖਤਾਂ ਦੀ ਕਟਾਈ ਆ, ਉਹ ਇਸੇ ਮਹਿਕਮੇ ਦੇ ਅੰਡਰ ਆਉਂਦੀ ਆ। ਔਰ ਇਹਦੇ ਵਾਸਤੇ ਇਹ ਜਿਹੜਾ ਡਿਪਾਰਟਮੈਂਟ ਹੈ, ਇਹ ਇੱਕ ਪ੍ਰੋਜੈਕਟ ਆਫੀਸਰ ਨੂੰ ਅਪਾਇੰਟ ਕਰ ਦਿੰਦਾ ਕਿ ਤੁਸੀਂ ਇਸ ਪ੍ਰੋਜੈਕਟ ਨੂੰ ਜਿਹੜਾ ਮੁਕੰਮਲ ਕਰਾਉਣਾ। ਇਸੇ ਤਰ੍ਹਾਂ ਜਦੋਂ ਜੰਮੂ ਕਟੜਾ ਨੈਸ਼ਨਲ ਹਾਈਵੇ ਬਣ ਰਿਹਾ ਸੀਗਾ ਤਾਂ ਗੁਰਦਾਸਪੁਰ ਦੇ ਵਿੱਚ ਦੀ ਨਿਕਲ ਕੇ ਜਿਹੜਾ ਰਸਤਾ ਜਾਣਾ ਸੀਗਾ, ਇਸੇ ਦੌਰਾਨ ਜੰਗਲਾਤ ਦੇ ਜਿਹੜੇ ਦਰਖਤ ਸੜਕਾਂ ਦੇ ਕਿਨਾਰੇ ਲੱਗੇ ਹੋਏ ਸੀਗੇ, ਇਹਨਾਂ ਨੇ ਠੇਕਾ ਦੇ ਦਿੱਤਾ ਵੀ ਇਹਨਾਂ ਦਰਖਤਾਂ ਦੀ ਤੁਸੀਂ ਕਟਾਈ ਕਰਵਾ ਦਿਓ। ਹੁਣ ਜਿਹੜੇ ਪ੍ਰੋਜੈਕਟ ਆਫੀਸਰ ਨੂੰ ਇਹਦੇ ਵਾਸਤੇ ਅਪਾਇੰਟ ਕੀਤਾ ਗਿਆ, ਉਹਨਾਂ ਨੂੰ ਅੰਦਰੋਂ ਅੰਦਰੀ ਇਦਾਂ ਲੱਗਾ ਵੀ ਲਓ, ਹੁਣ ਰੱਬ ਨੇ ਮੇਰੀ ਨੇੜਿਓਂ ਸੁਣ ਲਈ, ਮੇਰੀ ਤਾਂ ਲਾਟਰੀ ਲੱਗ ਗਈ। ਪ੍ਰਲਾਦ ਸਿੰਘ ਜਿਹੜੇ ਸਰਕਾਰ ਵੱਲੋਂ ਅਪਾਇੰਟ ਕੀਤੇ ਗਏ, ਯਾਨੀ ਕਿ ਇਸੇ ਮਹਿਕਮੇ ਦੇ ਉਹ ਅਫਸਰ ਸੀਗੇ, ਉਹਨਾਂ ਨੂੰ ਬਤੌਰ ਪ੍ਰੋਜੈਕਟ ਅਫਸਰ ਲਗਾ ਦਿੱਤਾ ਗਿਆ। ਲਗਭਗ 323 ਦਰਖਤ ਜਿਹੜੇ ਵੱਢੇ ਗਏ, ਇਹ ਜਿਹੜੇ ਪ੍ਰਲਾਦ ਸਿੰਘ ਸੀਗੇ, ਇਹਨਾਂ ਨੇ ਬਾਹਰੋਂ ਬਾਹਰ ਹੀ ਵੇਚ ਦਿੱਤੇ। ਜਦੋਂ ਸਰਕਾਰ ਨੇ ਇਹ ਦਰਖਤ ਕਟਾਏ, ਇਹਨਾਂ ਨੂੰ ਬਾਅਦ ਚੋਂ ਆਪਣੇ ਗੋਦਾਮਾਂ ਦੇ ਵਿੱਚ ਰੱਖ ਦਿੱਤਾ, ਜਿੱਥੇ ਇਹਨਾਂ ਨੇ ਸ਼ੈਲਟਰ ਬਣਾਏ ਹੋਣਗੇ। ਇੱਕ ਸ਼ੈਲਟਰ ਗੁਰਦਾਸਪੁਰ 'ਚ ਬਣਾਇਆ ਗਿਆ, ਇੱਕ ਧਾਰੀਵਾਲ 'ਚ ਬਣਾਇਆ ਗਿਆ ਤੇ ਇੱਕ ਗੱਗੜਭਾਣਾ ਡਿਪੂ ਜਿਹੜਾ ਉਹਦੇ ਵਿੱਚ ਬਣਾਇਆ ਗਿਆ। ਉੱਥੇ ਇਹਨਾਂ ਨੇ ਇਹ ਦਰਖਤ ਜਿਹੜੇ ਵੱਢ ਕੇ ਉੱਥੇ ਰੱਖੇ। ਹੁਣ ਇਹਨਾਂ ਦਰਖਤਾਂ ਦੀ ਕਟਾਈ ਹੁੰਦੀ ਹੈ ਸਾਲ 2019, 2020, 2020, 2021, 2021 ਤੇ 2022। ਇਹ 3 ਸਾਲ ਲਗਾਤਾਰ ਪ੍ਰਲਾਦ ਸਿੰਘ ਜਿਹੜੇ ਸੀਗੇ, ਨਾ ਇਹਨਾਂ ਨੇ ਕਿਸੇ ਅਫਸਰ ਨੂੰ ਪੁੱਛਿਆ, ਨਾ ਇਹਨਾਂ ਨੇ ਕਿਸੇ ਕੋਲ ਸਲਾਹ ਲਈ, ਨਾ ਇਹਨਾਂ ਨੇ ਡੀਸੀ ਸਾਹਿਬ ਦੀ ਨੌਲੇਜ 'ਚ ਲਿਆਂਦਾ। ਇਹਨਾਂ ਨੇ ਬਾਹਰੋਂ ਬਾਹਰ ਹੀ 323 ਲੱਕੜ ਦੇ ਜਿਹੜੇ ਟਾਲ ਸੀਗੇ, ਇਹ ਵੇਚ ਦਿੱਤੇ ਤੇ ਲਗਭਗ 99 ਲੱਖ ਰੁਪਏ ਦਾ ਜਿਹੜਾ ਚੂਨਾ ਉਹ ਆਪਣੇ ਮਹਿਕਮੇ ਨੂੰ ਕਹਿ ਲਈਏ, ਪੰਜਾਬ ਸਰਕਾਰ ਨੂੰ ਕਹਿ ਲਈਏ ਜਾਂ ਪੰਜਾਬ ਦੇ ਲੋਕਾਂ ਨੂੰ ਲਾ ਦਿੱਤਾ। ਇਸ ਵੇਲੇ ਹੁਣ ਇਹ ਫਰਾਰ ਚੱਲ ਰਹੇ ਆ। ਜਦੋਂ ਇਸ ਬਾਰੇ ਇਹਨਾਂ ਦੇ ਮਹਿਕਮੇ ਨੂੰ ਪਤਾ ਲੱਗਾ, ਜਦੋਂ ਉਹਨਾਂ ਨੇ ਕਿਤੇ ਨਿਲਾਮੀ ਕਰਨੀ ਹੋਊਗੀ, ਉਹਨਾਂ ਨੂੰ ਹੋਊਗਾ ਵੀ ਆਪਾਂ ਜਿਹੜੇ ਦਰਖਤ ਕਟਾਏ ਹੋਏ ਆ, ਇਹ ਤਾਂ ਸਾਡੇ ਡਿਪੂ ਦੇ ਵਿੱਚ ਪਏ ਆ, ਇਹਨਾਂ ਨੇ ਆਕਸ਼ਨ ਪਲਾਨ ਕੀਤੀ ਹੋਏਗੀ, ਮੇਬੀ ਇਦਾਂ ਹੋ ਸਕਦਾ ਕਿ ਇਹਨਾਂ ਨੂੰ ਲੱਗਾ ਹੋਏਗਾ ਵੀ ਜਿਹੜੀ ਲੱਕੜ ਪਈ ਆ ਇਹਨੂੰ ਵੇਚੀਏ ਤੇ ਉਹ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਈਏ। ਜਦੋਂ ਇਹਨਾਂ ਨੇ ਆਪਣੇ ਡਿਪੂ ਚੈੱਕ ਕੀਤੇ ਤਾਂ ਉੱਥੇ ਇਹ ਲੱਕੜ ਜਿਹੜੀ ਗਾਇਬ ਸੀਗੀ। ਫਿਰ ਇਹਦੀ ਇਨਕੁਆਇਰੀ ਮਾਰਕ ਹੋਈ। ਇਹਨਾਂ ਦੇ ਇੱਕ ਸੀਨੀਅਰ ਆਫੀਸਰ ਜਿਹੜੇ ਰੰਧਾਵਾ, ਜਿਹੜੇ ਪੀਐਫਐਸ Punjab ਫੋਰੈਸਟ ਸਰਵਿਸਿਜ਼ ਦੇ ਜਿਹੜੇ ਆਫੀਸਰ ਆ, ਫਿਰ ਉਹਨਾਂ ਨੇ ਇਹਦੇ ਬਾਰੇ ਫਰਵਰੀ ਮਹੀਨੇ ਦੇ ਵਿੱਚ ਸ਼ਿਕਾਇਤ ਦੱਸੀ ਕਿ ਯਾਰ ਉੱਥੇ ਤਾਂ ਲੱਕੜ ਹੈ ਹੀ ਨਹੀਂ, ਜਿਹੜੀ ਲੱਕੜ ਕਟਾਈ ਗਈ ਸੀਗੀ, ਜਿਹੜੀ ਲੱਕੜ ਦੀ ਕਟਾਈ ਹੋਈ ਸੀ, ਜਿਹੜੇ ਦਰਖਤ ਕੱਟੇ ਗਏ ਸੀਗੇ ਜਦੋਂ ਜੰਮੂ ਕਟੜਾ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਰਸਤਾ ਇੱਥੋਂ ਨਿਕਲਣਾ ਸੀ ਗੁਰਦਾਸਪੁਰ ਚੋਂ, ਉਹ ਤਾਂ ਦਰਖਤ ਹੀ ਗਾਇਬ ਆ, ਉਹ ਜਿਹੜੇ ਲੱਕੜ ਆ ਉਹ ਤਾਂ ਗਾਇਬ ਆ, ਉੱਥੇ ਤੇ ਲੱਕੜ ਹੀ ਹੈ ਨਹੀਂਗੀ ਜਿਹੜੀ ਆਪਾਂ ਕਟਾਈ ਕਰਵਾਈ ਸੀ। ਫਿਰ ਪਤਾ ਲੱਗਾ ਵੀ ਇਹਦਾ ਪ੍ਰੋਜੈਕਟ ਆਫੀਸਰ ਕੌਣ ਸੀ। ਫਿਰ ਪਤਾ ਲੱਗਾ ਜੀ ਪ੍ਰਲਾਦ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ ਤੇ ਜਦੋਂ ਪਤਾ ਕੀਤਾ ਵੀ ਪ੍ਰਲਾਦ ਸਿੰਘ ਕਿੱਥੇ ਆ, ਤੇ ਪ੍ਰਲਾਦ ਸਿੰਘ ਹੋਣੀ ਫਰਾਰ ਹੋ ਗਏ।
ਹੁਣ ਪ੍ਰਲਾਦ ਸਿੰਘ ਦੇ ਖਿਲਾਫ ਉਹਨਾਂ ਦੇ ਮਹਿਕਮੇ ਨੇ ਹੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਕਿ ਭਾਈ ਇਹ ਪ੍ਰਲਾਦ ਸਿੰਘ ਨੂੰ ਲੱਭੋ, 99 ਲੱਖ ਦਾ ਚੂਨਾ ਲਾ ਕੇ ਇਹ ਸ਼ਖਸ ਆਪਣੇ ਹੀ ਮਹਿਕਮੇ ਨੂੰ ਫਰਾਰ ਹੋ ਗਿਆ। ਹੁਣ ਪੁਲਿਸ ਦੇ ਕੋਲ ਕੰਪਲੇਂਟ ਚਲੀ ਗਈ ਆ ਔਰ ਇਹਦੇ ਬਾਰੇ, ਇਹਨੂੰ ਫੜਨ ਬਾਰੇ, ਪ੍ਰਲਾਦ ਸਿੰਘ ਨੂੰ ਫੜਨ ਬਾਰੇ ਜਿਹੜਾ ਵਾ ਹੁਣ ਪੁਲਿਸ ਛਾਪੇ ਮਾਰ ਰਹੀ ਆ। ਤੁਸੀਂ ਹਿਸਾਬ ਲਾਓ ਵੀ ਸਰਕਾਰ ਦੇ ਵਿੱਚ ਬੇਨਿਯਮੀਆਂ ਕਿੱਦਾਂ ਚੱਲਦੀਆਂ ਨੇ, ਵੀ ਕੋਈ ਪੁੱਛਣ ਗਿੱਛਣ ਵਾਲਾ ਹੀ ਨਹੀਂ। ਅਫਸਰਾਂ ਨੂੰ ਇਦਾਂ ਲੱਗਦਾ ਵੀ ਸਾਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ, ਸਾਨੂੰ ਕਿਹੜਾ ਕਿਸੇ ਨੇ ਵੇਖਣਾ। ਇਸੇ ਤਰ੍ਹਾਂ ਹੀ ਆਪਾਂ ਦੇਖਿਆ ਸੀਗਾ ਸਾਧੂ ਸਿੰਘ ਧਰਮਸੋਤ, ਜਿਹੜੇ ਸਾਬਕਾ ਜੰਗਲਾਤ ਮੰਤਰੀ ਸੀਗੇ, ਉਹਨਾਂ ਨੇ ਵੀ ਕਾਗਜ਼ਾਂ 'ਚ ਹੀ ਕਦੀ ਦਰਖਤ ਲਵਾਤੇ, ਕਾਗਜ਼ਾਂ 'ਚ ਹੀ ਕਦੀ ਪਟਾ ਲਏ, ਕਾਗਜ਼ਾਂ 'ਚ ਹੀ ਲੱਕੜ ਵੇਚਤੀ, ਉਹ ਦਰਖਤ ਅਸਲ ਦੇ ਵਿੱਚ ਲੱਗੇ ਹੀ ਕੋਈ ਨਹੀਂ। ਫਿਰ ਉਸ ਤੋਂ ਬਾਅਦ ਜਿਹੜੇ ਆ ਹੋਰ ਮੰਤਰੀ ਆਏ, ਉਹਨਾਂ ਨੇ ਵੀ ਇਸੇ ਤਰ੍ਹਾਂ ਕੀਤਾ। ਸੋ ਕਿਤੇ ਨਾ ਕਿਤੇ ਜਿਹੜਾ ਬੇਨਿਯਮੀਆਂ ਜਿਹੜੀਆਂ ਚੱਲਦੀਆਂ ਨੇ, ਜਿਹੜੀਆਂ ਬਹੁਤ ਵੱਡੇ ਪੱਧਰ ਤੇ ਚੱਲਦੀਆਂ, ਇਹਨੂੰ ਠੱਲ ਪਾਉਣ ਦੀ ਲੋੜ ਹੈ। ਹੁਣ ਜਦੋਂ ਇਹ ਪ੍ਰਲਾਦ ਸਿੰਘ ਫੜਿਆ ਜਾਏਗਾ, ਜਿਹਦੇ ਬਾਰੇ ਹੁਣ ਛਾਪੇਮਾਰੀ ਚੱਲ ਰਹੀ ਆ, ਫੇਰ ਪਤਾ ਲੱਗੂਗਾ ਵੀ ਹੋਰ ਵੱਡੇ ਅਫਸਰ ਕਿਹੜੇ ਸੀਗੇ, ਕਿਉਂਕਿ ਪ੍ਰਲਾਦ ਸਿੰਘ ਤਾਂ ਇੱਕ ਪ੍ਰੋਜੈਕਟ ਆਫੀਸਰ ਸੀ। ਇਹਨਾਂ ਤੋਂ ਬਾਅਦ ਕਈ ਰੀਜਨਲ ਆਫੀਸਰ ਹੋਣਗੇ, ਕੋਈ ਹੋਰ ਜੀਐਮ ਹੋਣਗੇ, ਕੋਈ ਮੈਨੇਜਰ ਹੋਣਗੇ, ਕਈ ਹੋਰ ਬੰਦੇ ਵੀ ਹੋਣਗੇ। ਫਿਰ ਇਕੱਲੇ ਉੱਤੇ ਨਹੀਂ, ਥੱਲੇ ਦੇ ਵੀ ਅਫਸਰ ਹੋਣਗੇ, ਹੇਠਲੇ ਅਫਸਰਾਂ ਦੇ ਉੱਤੇ ਵੀ ਗਾਜ ਗਿਰੇਗੀ। ਪਰ ਇਹ ਗਾਜ ਉਦੋਂ ਡਿੱਗੇਗੀ ਜਦੋਂ ਪ੍ਰਲਾਦ ਸਿੰਘ ਜਿਹੜਾ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਵੇਗਾ। ਪੁਲਿਸ ਇਹਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਕਰ ਰਹੀ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਜਿਹੜਾ ਜਾਂ ਇਹਨਾਂ ਦਾ ਜਿਹੜਾ ਡਿਪਾਰਟਮੈਂਟ ਆ, ਪੰਜਾਬ ਰਾਜ ਵਣ ਵਿਕਾਸ ਨਿਗਮ ਲਿਮਟਿਡ, ਇਹ ਵੱਡੇ ਖੁਲਾਸੇ ਕਰੇਗਾ।
ਇਸ ਤਰ੍ਹਾਂ ਸੀ, ਫੋਰੈਸਟ ਵਿਭਾਗ ਵੱਲੋਂ ਇੱਕ ਲੈਟਰ ਸਾਡੇ ਮਹਿਕਮੇ ਨੂੰ ਦਿੱਤੀ ਗਈ ਸੀ ਕਿ ਉਹਨਾਂ ਦੇ ਪ੍ਰੋਜੈਕਟ ਅਫਸਰ ਪ੍ਰਲਾਦ ਸਿੰਘ ਸਨ ਆਫ ਸਰਦਾਰ ਸਿੰਘ ਵਾਸੀ ਗਾਦੜੀਆਂ ਵੱਲੋਂ ਆਪਣੇ ਮਹਿਕਮੇ ਨਾਲ, ਫੋਰੈਸਟ ਵਿਭਾਗ ਨਾਲ ਹੇਰਾਫੇਰੀ ਕੀਤੀ ਗਈ ਹੈ। ਫੋਰੈਸਟ ਵਿਭਾਗ ਦੀ ਲੱਕੜ ਹੀ ਉਹਨੇ ਚੋਰੀ ਕਰਕੇ ਵੇਚ ਦਿੱਤੀ ਗਈ ਹੈ। ਉਹਨਾਂ ਦੀ ਦਰਖਾਸਤ ਦੇ ਆਧਾਰ ਤੇ ਸਾਡੇ ਐਸਪੀ ਆਪਰੇਸ਼ਨ ਜੀ ਵੱਲੋਂ ਇਨਕੁਆਇਰੀ ਕੀਤੀ। ਇਨਕੁਆਇਰੀ ਕਰਨ ਤੋਂ ਬਾਅਦ ਐਫਆਈਆਰ ਨੰਬਰ 55 ਮਿਤੀ 23/3/24 ਜਿਹੜੀ 30/3/24 ਜਿਹੜੀ ਦਰਜ ਕੀਤੀ ਗਈ ਹੈ ਤੇ ਰੇਡ ਕਰਕੇ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇਗਾ।
ਕੀ ਮਸਲਾ ਸਾਰਾ ਜੀ?
ਮਸਲਾ ਇਹਨਾਂ ਨੇ ਸਰਕਾਰੀ ਲੱਕੜ ਵੇਚ ਦਿੱਤੀ ਸੀ ਹੇਰਾਫੇਰੀ ਕਰਕੇ ਮਹਿਕਮੇ ਨਾਲ।
ਇਹ ਕਿੰਨੀ ਕੁ ਅਮਾਉਂਟ ਜਿਹੜੀ?
ਇਹ ਅਪਰੋਕਸੀਮੇਟਲੀ 99 ਲੱਖ ਦੇ ਕਰੀਬ ਹੈ।
ਠੀਕ।
ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਇਨਵੈਸਟੀਗੇਸ਼ਨ ਵਿੱਚ ਤੱਥ ਹੋਣਗੇ ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਵਿੱਚ ਚੱਲੇਗੀ।
ਫੜਨ ਵਾਸਤੇ ਉਹਨੂੰ ਸਰ ਕੋਈ ਕਾਰਵਾਈ?
ਫੜਨ ਵਾਸਤੇ ਰੇਡ ਕੀਤੇ ਜਾ ਰਹੇ ਜੀ ਤੇ ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕੀਤਾ ਜਾਵੇਗਾ, ਅਰੈਸਟ ਕਰਕੇ ਕੋਰਟ 'ਚ ਪੇਸ਼ ਕੀਤਾ ਜਾਵੇਗਾ।
Subscribe to One India channel and never miss an update.